ਆਈ ਸੁਖਦੀਪ ਉਹਨਾਂ ਨੇ ਸਾਡੀ ਬਹੁਤ ਜਿਆਦਾ ਹਰਪ ਕੀਤੀ ਆ ਇਹਨਾਂ ਨੇ ਸਾਨੂੰ ਵਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਪੇਟਾ ਜਿਹੜਾ ਸਾਡਾ ਮਾਰ ਕੱਢਿਆ ਅਸੀਂ ਵਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਆ ਸ਼ੁਕਰ ਕਰਦੇ ਆ ਕਿ ਜਿਨ੍ਹਾਂ ਨੇ ਸਾਡਾ ਇਥੋਂ ਤੱਕ ਸਾਡਾ ਕੇਸ ਬੰਨੇ ਲਾਇਆ ਜੇ ਵਰਾਏ ਸਾਹਿਬ ਨਾ ਹੁੰਦੇ ਅਸੀਂ ਤੇ ਰੋਣ ਵਾਲਾ ਹਾਂ ਵੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਗਏ ਹਾਂ ਸਾਡੇ ਨਾਲ ਤੇ ਤੱਕੇ ਖਾਂਦੇ ਨੂੰ ਸਾਨੂੰ ਆ ਦੇਣਾ ਗਿਆ ਅੱਜ ਅਸੀਂ ਧੰਨਵਾਦ ਕਰਦੇ ਹਾਂ ਸੰਜਿੰਦਰ ਹੋਣਾ ਦਾ ਵੀ ਸੁਖਦੀਪ ਹੋਣਾ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਹੈ ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸਹਾਇਤਾ ਵਾ ਤੇ ਮੈਂ ਕਲੀ ਕੀ ਕਰ ਸਕਦੀ ਆ ਪਰ ਸੁਖਦੀਪ ਹੋਣਾ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਟੈਨਸ਼ਨ ਨਹੀਂ ਲੈਣੀ ਕੇ ਕਰਦੀ ਅਸੀਂ ਤੁਹਾਡੇ ਨਾਲ ਹੀ ਅੱਜ ਮੇਰੇ ਤੇ ਜਾਨੀ ਇਹ ਕਿਸੇ ਹੋਰ ਦਾ ਪਰਚਾ ਪੈ ਗਿਆ ਮੰਡਰ ਕੇਸ ਦੇ ਵਿੱਚ ਉਸ ਤੋਂ ਬਾਅਦ ਅਸੀਂ ਮਤਲਬ ਅਮਰੈਸਰਨ ਨਾਲ ਸੀ ਰਸਤਾ ਕੀ ਤਾ ਨਾਲ ਕਨੈਕਟ ਕੀਤਾ ਇਹਨਾਂ ਦੇ ਨਾਲ ਉਹਨਾਂ ਨੇ ਮਤਲਬ ਕੋਰ ਦੇ ਵਜੇ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਣ ਚੁੱਕੀ ਐਕਸੀਡੈਂਟ ਦੀ ਘਟਨਾ ਵਾਪਰੀ ਮੇਰੇ ਨਾਲ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮਜੂਰ ਸੀ ਉੱਥੇ ਤੇ ਮੇਰੇ ਤੇ ਨਾਲ ਕੋਈ ਨਹੀਂ ਮਾਪੇ ਆਪਣੇ ਦਿਲ ਤੇ ਪੱਥਰ ਰੱਖ ਕੇ ਆਪਣੇ ਪੁੱਤਾਂ ਨੂੰ ਵਿਦੇਸ਼ ਉਹਨਾਂ ਦੇ ਸੁਪਨੇ ਪੂਰੇ ਕਰਨ ਲਈ ਆਪਣੇ ਤੋਂ ਦੂਰ ਭੇਜਦੇ ਨੇ ਪਰ ਜਦੋਂ ਬਗਾਨੇ ਦੇਸ਼ ਵਿੱਚ ਉਹਨਾਂ ਦੇ ਪੁੱਤਾਂ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਉਹ ਬੇਵੱਸ ਹੋ ਜਾਂਦੇ ਨੇ ਇਦਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ ਬਾਰਡਰ ਨਾਲ ਲੱਗਦੇ ਪਿੰਨ ਸ਼ੇਖੂਪੁਰ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨਾਮਕ ਨੌਜਵਾਨ ਦਾ ਜਾਣਕਾਰੀ ਅਨੁਸਾਰ ਗੁਰਪ੍ਰੀਤ ਦੁਬਈ ਵਿੱਚ ਕੰਮ ਕਰਦਾ ਸੀ ਜਿੱਥੇ ਉਸ ਦੇ ਨਾਲ ਤਿੰਨ ਸਾਥੀ ਸੀ ਜੋ ਕਿ ਪਾਕਿਸਤਾਨ ਦੇ ਰਹਿਣ ਵਾਲੇ ਸੀ ਬਿਆਨਾਂ ਮੁਤਾਬਿਕ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਤਿੰਨ ਵਿਅਕਤੀ ਗੁਰਪ੍ਰੀਤ ਦੇ ਨਾਲ ਸੀ ਉਹਨਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਗੁਰਪ੍ਰੀਤ ਦਾ ਨਾਜਾਇਜ਼ ਇਸ ਘਟਨਾ ਨਾਲ ਨਾਮ ਜੋੜਿਆ ਗਿਆ ਜਿਸ ਦੇ ਚੱਲਦੇ ਦੁਬਈ ਦੀ ਅਦਾਲਤ ਵੱਲੋਂ ਗੁਰਪ੍ਰੀਤ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਜਦੋਂ ਗੁਰਪ੍ਰੀਤ ਨੇ ਆਪਣੀ ਹੱਟ ਬੀਤੀ ਪਰਿਵਾਰ ਵਾਲਿਆਂ ਨਾਲ ਸਾਂਝੀ ਕੀਤੀ ਤਾਂ ਪਰਿਵਾਰ ਨੇ ਸਰਬਤ ਦਾ ਭਲਾ ਦੇ ਐਸਪੀ ਆਬਰਾਏ ਨਾਲ ਸੰਪਰਕ ਕੀਤਾ ਤਾਂ ਜੋ ਉਹ ਉਹਨਾਂ ਦੀ ਮਦਦ ਕਰਨ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਤਕਰੀਬਨ 2 ਲੱਖ ਰੁਪਏ ਦਿੱਤੇ ਗਏ ਭਾਰਤੀ ਕਰੰਸੀ ਦੇ ਮੁਤਾਬਕ ਗੱਲ ਕਰੀਏ ਤਾਂ ਨੌਜਵਾਨ ਨੂੰ ਤਕਰੀਬਨ 40 ਲੱਖ ਰੁਪਏ ਦੇ ਕੇ ਛੁਡਵਾਇਆ ਗਿਆ 5 ਮਹੀਨੇ ਦੀ ਕਾਰਵਾਈ ਤੋਂ ਬਾਅਦ ਅੱਜ ਨੌਜਵਾਨ ਆਪਣੇ ਪਿੰਡ ਸ਼ੇਖੂਪੁਰ ਵਿੱਚ ਮੜਾਇਆ ਹੈ ਪਰਿਵਾਰ ਵਾਲਿਆਂ ਵੱਲੋਂ ਐਸਪੀ ਅਬਰੋਏ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਸਾਡੇ ਲਈ ਤਾਂ ਸਾਡਾ ਪੁੱਤ ਦੂਸਰਾ ਜਨਮ ਲੈ ਕੇ ਵਾਪਸ ਆਇਆ ਹੈ ਹਾਂਜੀ ਮੇਰਾ ਨਾਮ ਬਜੀਤ ਕੋਹੜਿਆ ਅਸੀਂ ਸ਼ੇਖਪੁਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਆਪਾਂ ਜੀ ਸੁਖਦੀਪ ਹਣਾ ਨੇ ਸਾਡੀ ਬਹੁਤ ਜਿਆਦਾ ਹਲਪ ਕੀਤੀ ਆ ਇਹਨਾਂ ਨੇ ਸਾਨੂੰ ਬਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਟਿਆ ਅਸੀਂ ਬਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਆ ਸ਼ੁਕਰ ਕਰਦੇ ਆ ਕਿ ਜਿਨ੍ਹਾਂ ਨੇ ਸਾਡਾ ਇਥੋਂ ਤੱਕ ਸਾਡਾ ਕੇਸ ਬੰਨੇ ਲਾਇਆ ਜੇ ਬਰਾਏ ਸਾਹਿਬ ਨਾ ਹੁੰਦੇ ਅਸੀਂ ਤੇ ਰੋਲਣ ਵਾਲਾ ਹਸਾਬ ਹੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਕਿਸ ਹਿਸਾਬ ਦੇ ਨਾਲ ਤੇ ਤੱਕੇ ਖਾਂਦਿਆਂ ਨੂੰ ਸਾਨੂੰ ਆ ਦੇਣਾ ਵੇ ਅੱਜ ਅਸੀਂ ਧੰਨਵਾਦ ਕਰਦੇ ਆ ਨਸ ਕੁਜਿੰਦਰ ਹਣਾ ਦਾ ਵੀ ਸੁਖਦੀਪ ਹਣਾ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹਲਪ ਕੀਤੀ ਆ ਇਹਨਾਂ ਨੇ ਬਹੁਤ ਜਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਇਨਾਲ ਤੋ ਰਹਿ ਰਹੇ ਆ ਜਿ ਤਰ੍ਹਾਂ ਉਹ ਮੁੱਕ ਗਏ ਸੀ ਤੇ ਮੈਂ ਕਲੀ ਕੀ ਕਰ ਸਕਦੀ ਆ ਪਰ ਸੁਖਦੀਪ ਹੁਣਾ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਟੈਨਸ਼ਨ ਨਹੀਂ ਲੈਣੀ ਕਿਸੇ ਕਰਦੀ ਅਸੀਂ ਤੁਹਾਡੇ ਨਾਲ ਆ ਤੇ ਬਾਕੀ ਵਰਾਈ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ ਦਿਲ ਨਹੀਂ ਛੱਡਣਾ ਹੌਸਲਾ ਰੱਖਣਾ ਮੁੰਡੇ ਦਾ ਕੀ ਨਾਮ ਹੈ ਤਰਦੀ ਗਈ ਗਏ ਸੀ ਹਾਂਜੀ ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ ਸਟੱਡੀ ਵੀ ਇਸ ਵੇਸੇ ਹਾਂਜੀ ਸਟੱਡੀ ਵੀ ਇੱਥੇ ਹੀ ਗਏ ਸੀ ਉੱਥੇ ਪਾਕਿਸਤਾਨੀ ਬੰਦੇ ਸੀ ਉਹਨਾਂ ਦੇ ਨਾਲ ਬਹਿਂਦੇ ਖਲੋਂਦੇ ਸੀ ਗਲਤ ਕੰਮ ਤੇ ਉਹਨਾਂ ਨੇ ਕੀਤਾ ਸੀ ਤੇ ਨਾਲੇ ਵੀ ਬਹਿਣ ਖਲੋਂਣ ਕਰਕੇ ਵੀ ਫਸੇ ਗਏ ਫੇਰ ਅਹੀਂ ਵੀ ਬ੍ਰਾਈ ਸਾਹਿਬ ਦੀ ਬਾਹ ਫੜੀ ਇਹਨਾਂ ਦੀ ਸੁਖਦੀਪ ਉਹਨਾਂ ਦੀ ਤੇ ਇਹਨਾਂ ਨੇ ਫੇਰ ਸਾਡਾ ਬੇਟਾ ਬਾਹਰ ਕੱਢਿਆ ਨਾਲ ਫੇਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ ਜੇ ਆ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹੇ ਨੇ ਸੀ ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਹੀ ਹਾਂਜੀ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ ਤੁਹਾਨੂੰ ਕੋਈ ਪਤਾ ਲੱਗਿਆ ਸਾਨੂੰ ਇਤਨਾ ਹੀ ਪਤਾ ਲੱਗਾ ਫਿਰ ਬੇਟੇ ਨੇ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਫੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ ਵੀ 8-10 ਦਿਨ ਹੀ ਸਾਨੂੰ ਫੋਨ ਆਇਆ ਫਿਰ ਸਾਨੂੰ ਜਿਹੜਾ ਹੌਸਲਾ ਆਇਆ ਫਿਰ ਅਸੀਂ ਭਾਜੀ ਸੰਦੀਪ ਹਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਬਰਾਏ ਤੋਂ ਮਿਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ ਹਾਂਜੀ ਕਿੰਨੀ ਕੇ ਬਲੱਡ ਮਨੀ ਲੱਗੀ ਉੱਥੇ ਕਿੰਨਾ ਨਾ ਟਾਈਮ ਲੱਗਾ ਵਾਪਸ ਆਉਣੇ ਹਾਂਜੀ ਇਹ ਲੱਗ ਹੀ ਗਏ ਹੈ तकरीबन 1.5 ਸਾਲ ਹੀ ਲੰਘਾਰੇ ਆਏ 1.5 ਸਾਲ ਲੱਗ ਗਏ ਕਿੰਨਾ ਕਿ ਧੰਨਵਾਦ ਕਰਨਾ ਜਾਊਗੀ ਬਹੁਤ ਜਿਆਦਾ ਧੰਨਵਾਦ ਕਰਨਾ ਹੈ ਕਿਉਂਕਿ ਇਹਨਾਂ ਨੇ ਸਾਰੀ ਉਮਰ ਸਾਰੀ ਜਿਨੇ ਨਵਾਂ ਜਨਮ ਦਿੱਤਾ ਵਾ ਜੇ ਤਾਂ ਉਹ ਸਾਰੀ ਜ਼ਿੰਦਗੀ ਦੇ ਵਿੱਚ ਆਹੀ ਤੇ ਜਾਦਵ ਰਾਏ ਸਾਹਿਬ ਨੂੰ ਕਰਾਂਗੇ ਬਾਕੀ ਇਹਨਾਂ ਨੂੰ ਸੁਖਦੀਪ ਭਣਾ ਨੂੰ ਭਾਜੀ ਹੀਰਾ ਵਾਲੇ ਆ ਇਹਨਾਂ ਨੇ ਸਾਡੀ ਬਹੁਤ ਆ ਹਲਪ ਕੀਤੀ ਆ ਇਹ ਵੀ ਨਾਲ ਹੀ ਹੁੰਦੇ ਜਿਨ੍ਹਾਂ ਹੀ ਵਰਾਏ ਸਾਹਿਬ ਨੂੰ ਮਿਲਦੇ ਆ ਤੇ ਇਹਨਾਂ ਦਾ ਕਰਕੇ ਅਸੀਂ ਇਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਆਂ ਬਹੁਤ ਬਹੁਤ ਧੰਨ ਕਰਦੇ ਆ ਕਿੰਨੀ ਕਿ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ ਹਾਂਜੀ ਨਵਾਂ ਜਨਮ ਹੋ ਗਿਆ ਬੇਟੇ ਦਾ ਹਾਂਜੀ ਹਾਂਜੀ ਜੀ ਤੇ ਉਹ ਨਜਾਇਜ਼ ਮਰੇ ਤੇ ਜਾਨੀ ਇਹ ਤੇ ਸਦੋ ਦਾ ਪਰਚਾ ਪੈ ਗਿਆ ਮਡਰ ਕੇਸ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਮਤਲਬ ਅਮਰ ਇਸਰਨ ਨਾ ਸੀ ਰਫਤਾ ਕੀ ਤਾਂ ਉਹਨਾਂ ਨਾਲ ਕਨੈਕਟ ਕੀਤਾ ਹੈ ਉਹਨਾਂ ਦੇ ਨਾਲ ਤੇ ਉਹਨਾਂ ਨੇ ਸਾਡੀ ਬਾਹ ਫੜੀ ਮਤਲਬ ਉੱਥੋਂ ਤੱਕ ਸਾਨੂੰ ਲੈ ਕੇ ਆਏ ਲੋ ਫੈਮਲੀ ਨੇ ਭਜ ਨਾਟਕ ਉਹਨਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮਨੋ ਰਿਹਾਈ ਬਖਸ਼ੀ ਤੁਸੀਂ ਗਏ ਕਿਦੋਂ ਸੀ ਇਹ ਤੁਸੀਂ ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਉਸੇ ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਬਹਿਨਤ ਇਹਨਾਂ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਕੰਮ ਯਾਨੀ ਨਜਾਇਜ਼ ਯਾਨੀ ਪਰਚਾ ਕਰ ਤੜਾ ਰਾਪਟਾ ਹੁੰਦਾ ਸੀ ਪਰਿਵਾਰ ਦੇ ਨਾਲ ਜੀ ਬਿਲਕੁਲ ਜਦੋਂ ਕਿੰਨਾ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ? ਇਹ ਐਸਪੀ ਸਿੰਘ ਅਬਰਾਏ ਉਹਨਾਂ ਦੇ ਨਾਮ ਸਰਿੰਦਰਪਾਲ ਸਿੰਘ ਬਰਾਏ। ਤੁਹਾਨੂੰ ਉਹਨਾਂ ਦਾ ਕਿੰਨਾ ਚਾਹੂਗਾ ਨਾਮ ਦਾ? ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੂਗਾ ਉਹਨਾਂ ਦੀ ਟੀਮ ਦਾ ਤੇ ਭਾਈ ਸੁਖਦੀਪ ਸਿੰਘ ਜਿਨ੍ਹਾਂ ਦੇ ਨਾਲ ਸਾਡੀ ਲੇਖੀ ਗੱਲਬਾਤ ਚ ਜਰੀ ਹੈ। ਸ਼ੋਅ ਮੇਰੇ ਫੈਮਿਲੀ ਨਾਲ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਉਹਨਾਂ ਦੇ ਨਾਲ। ਉਹ ਤੇ ਜਿਹੜੀ ਕੰਟਰੀ ਨੌਜਵਾਨ ਕਿਹੜੀ ਕੰਟਰੀ ਸੀ? ਇਹ ਦੁਬਈ ਦੁਬਈ ਸ਼ਾਜਾ ਸਰ ਜਿਹੜੇ ਨੌਜਵਾਨ ਆਉਂਦੇ ਉਹਨਾਂ ਵਾਸਤੇ ਮਦਦ ਕੀਤੀ ਸੀ ਗਿਆ ਉਹਨਾਂ ਨੂੰ ਵੀ ਅਪੀਲ ਹੈ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣਾ ਤੁਹਾਨੂੰ ਜਾਂਦੇ ਨੇ ਕੰਮ ਕਰਨ ਲਈ ਆਪਣਾ ਕੰਮ ਕਰਨ ਜਾ ਕੇ ਤੇ ਕਿਸੇ ਮਤਲਬ ਗਲਤ ਸੋਸਾਇਟੀ ਵਿੱਚ ਨਾ ਪੈਣ ਆਪਣਾ ਕੰਮ ਕਰਨ ਤੇ ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ ਦਿਨ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮੌਜੂਦ ਸੀ ਉੱਥੇ ਤੇ ਮੇਰੇ ਤੇ ਵੀ ਨਾਲ ਪੈ ਗਿਆ ਤੇ ਉਹ ਜਿਹੜੀ ਤੁਸੀਂ ਕੰਪਨੀ ਵੱਲੋਂ ਗਏ ਸੀ ਕੰਮ ਕਰਦੇ ਸੀ ਉੱਥੇ ਉਹਨਾਂ ਵੱਲੋਂ ਤਾਂ ਡੀਪੀ ਸਹਾਇਤਾ ਦਿੱਤੀ ਗਈ ਨਹੀਂ ਜੀ ਕੋਈ ਸੱਦ ਨਹੀਂ ਉਹਨਾਂ ਵੱਲੋਂ ਕੋਈ ਸੱਦ ਨਹੀਂ ਕਿ ਇਸੇ ਕਰਕੇ ਅਸੀਂ ਲਾਸਟ ਤੇ ਮਤਲਬ ਅਪਰਾਇਸਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ ਸਰਸਕਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਸਾਡੀ ਮਿਲ ਹੈਲਪ ਕੀਤੀ ਸਾਡੀ ਤੇ ਅੱਜ ਮੈਨੂੰ ਤੁਸੀਂ ਇੱਧਰ ਜਾਣੀ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ ਵੀ ਕਿਵੇਂ ਇਤਰੋਂ ਤੁਹਾਨੂੰ ਹੈਲਪ ਦਿੱਤੀ ਗਈ ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਅਸੀਂ ਯਾਨੀ ਉਹਨਾਂ ਦੀ ਹੰਡਥ ਹੋ ਗਈ ਹੈ ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕਿਆ ਤੇ ਮਤਲਬ ਪਛੇ ਮੇਰੀ ਮਦਰ ਸੀ ਬਰ ਉਹਨਾਂ ਨੇ ਮਤਲਬ ਸਰ ਸਖਦੀਪ ਉਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਉਹਨਾਂ ਦੇ ਨਾਲ ਕਨੈਕਟ ਕੀਤਾ ਉਹਨਾਂ ਦਾ ਨੰਬਰ ਲਿਆ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਨੂੰ ਜਨਵਰੀ ਇੱਥੇ ਮਤਲਬ ਪਰਾਏ ਸਰ ਇੱਥੇ ਅਮਰਸਰ 에ਰਪੋਰਟ ਤੋਂ ਜਾਂਦੇ ਰਹੇ ਦੁਬਈ ਸਾਨੂੰ ਮਿਲ ਗਏ ਤੇ ਉਹਨਾਂ ਨੂੰ ਮਿਲ ਕੇ ਜਾਨੀ ਮੇਰੀ ਫੈਮਲੀ ਨੇ ਜਾਨੀ ਪਰਾਏ ਕੇਸ ਜਿਹੜਾ ਪੂਰਾ ਹੈ ਹਾਂਜੀ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਸ਼ੇਖੂਪੁਰ ਪਿੰਡ ਜੈਨਤੀਪੁਰ ਦਾ ਲੱਗਿਆ ਅਮਰਸਰ ਅਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਮਰਸਰ ਦੇ ਬਾਰਡਰ ਤੇ ਇਹ ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਉੱਥੋਂ ਪੁਲਿਸ ਉਹਨੂੰ ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਜੀ ਇਹਨਾਂ ਦੇ ਪਿਤਾ ਜੀ ਦਾ ਪਰਮਜੀਤ ਸਿੰਘ ਇਹਨਾਂ ਨੂੰ ਬਰਾਇ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜੀਆਂ ਸੀਗੀਆਂ ਪਤਾ ਸੀਗਾ ਇਹ ਸੰਪਰਕ ਕਰਦੇ ਕਰਦੇ ਛੱਟ ਤੱਕ ਪਹੁੰਚੇ ਅੰਮ੍ਰਿਤਸਰ ਮਾਝਾ ਜੋਂ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ٹرسٹ ਦੀ ਏ ਰਾਜ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ ਰਾਜ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ ਵਿਚਾਰਿਆ ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ ਫਿਰ ਉੱਥੇ ਦਾ ਜਿਉਂ ਸ਼ਰੀਅਤ ਦਾ ਕਾਨੂੰਨ ਹੈ ਜੇ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ ਉਹਦੇ ਪਰਿਵਾਰ ਨੂੰ ਜਿਉ ਬਲੱਡ ਮਨੀ ਵਾਸਤੇ ਦਿਆ ਮਨੀ ਲਈ ਮੰਨ ਜਾਂਦੇ ਨੇ ਇਹ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇੱਧਰ ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ ਉਹ ਬਲਾ ਚੋਰ ਦੇ ਲਾਗੇ ਪੰਜਾਬ ਦੇ ਹੀ ਆਪਣੇ ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ ਚਾਰ ਸੀ ਟੋਟਲ ਨੌਜਨ ਸਾਰੇ ਉਹ ਦਿਨ ਪਾਕਿਸਤਾਨੀ ਸੀ ਤੇ ਉਹਨਾਂ ਨੇ ਵੀ ਰਾਜ ਸਾਹਿਬ ਤੱਕ ਪਹੁੰਚ ਕੀਤੀ ਫਿਰ ਇਹਨਾਂ ਦੇ ਰਾਹੀਂ ਸਾਰਾ ਹੋਰ ਸੌਖਾ ਹੋ ਗਿਆ ਅਸੀਂ ਤੇ ਜ਼ਰੀਆ ਬਣੇ ਆ ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਅ ਬਲੱਡ ਮਨੀ ਵਾਸਤੇ ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਬਾਨ ਦੇ ਸਾਹਮਣੇ ਅ ਰਾਜ ਸਾਹਿਬ ਨੇ ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸ ਵੀ ਸਿੰਘ ਉਹ ਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ ਜਿਹੜਾ ਬਲੱਡ ਮਨੀ ਦਿੱਤਾ ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ ਦੇ ਦਿੱਤੀ ਸੀ ਉੱਥੇ ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਹਨ ਆਊਟ ਜੇਲ ਦੇ ਵਿੱਚ ਭੇਜ ਦਿਆਂ ਅੱਜ ਮਾਰਚ ਪਹੁੰਚ ਗਿਆ ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਬਹੁਤ ਭਜਨਟ ਕੀਤੀ ਹੈ ਬਹੁਤ ਮਗਰ ਪੈਰ ਵੀ ਕੀਤੀ ਹੈ ਤੇ ਐਸਪੀ ਸਿੰਘ ਅਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੀ ਉੱਥੇ ਜਿਹੜੀ ਟੀਮ ਆ ਦबई ਦੀ ਸਰਬੱਤ ਦਾ ਭਲਾ ਟਰਸਟੀ ਉਹਨਾਂ ਨੇ ਵੀ ਸਾਡੀ ਮੱਝਾ ਜੋਂਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕਿਆ ਅਸੀਂ ਪਾਇਆ ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ फांसी ਦੀ ਸਜ਼ਾ ਉੱਥੇ ਸੁਣਾਤੀ ਗਈ ਸੀ ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਭਰਾ ਜੀ ਸਾਹਿਬ ਨੇ ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਮੁਸ਼ਕਲ ਹੈ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਹੁੰਦੀ ਜੀ ਗੁਰਪ੍ਰੀਤ ਜੀ ਦੱਸ ਦੂਗਾ ਉੱਥੇ ਕਿਉਂਕਿ ਇੱਕ ਤਰ੍ਹਾਂ ਭਾਸ਼ਾ ਦੀ ਬੜੀ ਸਮੱਸਿਆ ਉੱਥੇ ਸਾਨੂੰ ਹਰ ਕਾਗਜ਼ ਜਿਹੜਾ ਵਾ ਉੱਥੋਂ ਟਰਾਂਸਲੇਟ ਕਰਕੇ ਉਹ ਇਧਰ ਦਾ ਜਿਹੜਾ ਉਹਨਾਂ ਦਾ ਕੌਂਸੂਲੇਟ ਆ ਅੰਬੈਸੀ ਆ ਉਹਨਾਂ ਦੇ ਰਾਈ ਭੇਜਣਾ ਪੈਂਦਾ ਸੀ ਦਿੱਲੀ ਤੱਕ ਭਜਨਟ ਕਰਨੀ ਪੈ ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਤਲ ਦਾ ਕੇਸ ਪੈ ਜੇ ਤਾਂ ਬਹੁਤ ਮੁਸ਼ਕਲ ਆਉਂਦੀ ਆ ਬੰਦੇ ਨੂੰ ਛਡਾਉਣਾ ਹੋਵੇ ਤੇ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮਾਦ ਹੈ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ ਬਾਕੀ ਉੱਥੇ ਮੁਸ਼ਕਲਾਂ ਬਹੁਤ ਆ ਕੋਈ ਬਗਾਨੇ ਸੱਤ ਬਗਾਨੇ ਮੁਲਕ ਦੇ ਵਿੱਚ ਪ੍ਰਦੇਸ਼ ਦੇ ਵਿੱਚ ਕੋਈ ਬਾਹਰ ਨਹੀਂ ਫੜਦਾ ਤੇ ਅਰਾਏ ਸਾਹਿਬ ਦੇ ਕਰਕੇ ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ ਲਵਾਂਗੇ ਕਿਸੇ ਨਾ ਕਿਸ ਤਰੀਕੇ ਨਾਲ ਅਸੀਂ ਲੇਟ ਜਰੂਰ ਹੋਏ ਆ ਕੁਝ ਸਮਾਂ ਨਿਕਲ ਗਿਆ ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ ਪਰ ਉਹ ਸੰਭਵ ਨਹੀਂ ਹੋ ਸਕਿਆ ਬਿਮਾਰ ਹੋ ਗਏ ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀ ਕਿ ਪਿਛਲੇ 1.5 ਸਾਲ ਪਹਿਲਾਂ ਉਹ ਸਾਡੇ ਤੋਂ ਹਲਵਦਾ ਹੋ ਗਏ ਸੋ ਮੁਸ਼ਕਲਾਂ ਦੇ ਬਹੁਤ ਹੈ ਜੀ ਬਹੁਤ ਜ਼ਿਆਦੀ ਮੁਸ਼ਕਲਾਂ ਆਉਂਦੀਆਂ ਸਭ ਤੇ ਫੇ ਆਪਣੀ ਭਾਰਤ ਸਰਕਾਰ ਵੱਲੋਂ ਆਪਣੀ ਕਿੰਨੀ ਹੈਲਪ ਕੀਤੀ ਗਈ ਪਰ ਸਰਕਾਰ ਵੱਲੋਂ ਦੇਖੋ ਕੇਸ ਤੇ ਸਾਰਾ ਬਰਾਜ ਸਾਹਿਬ ਨੇ ਖੁਦ ਲੜਿਆ ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਆਂ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਉਥੋਂ ਦੀ ਐਮਬੈਸੀ ਜਿਹੜੀ ਆ ਉਹ ਸਹਿਯੋਗ ਦਿੰਦੀ ਆ ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ ਉਸ ਪਰਿਵਾਰ ਨੂੰ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ ਇਹਨਾਂ ਵੱਲੋਂ ਜਿਹੜੀ ਪਾਵਰ ਆਫ ਟਰਨਿੰਗ ਭੇਜਣੀ ਸੀ ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਸਹਿਯੋਗ ਦੀ ਉਹ ਸਾਨੂੰ ਸਹਿਯੋਗ ਮਿਲ ਗਿਆ ਸੀ ਸਾਰਾ